ਜਸਪ੍ਰੀਤ ਬਈ।
ਕਿਹੜਾ ਪਿੰਡ ਹੈ?
ਕਾਂਟੀਆਂ ਜੀ।
ਠੀਕ ਹੈ ਜਸਪ੍ਰੀਤ ਜੀ, ਕੀ ਗੱਲਬਾਤ ਹੋਈ ਤੁਹਾਡੇ ਘਰ?
ਬਈ ਕੁਛ ਵੀ ਨਹੀਂ, ਮਾੜੀ ਮੋਟੀ ਰੰਜਿਸ਼ ਚੱਲਦੀ ਸੀਗੀ, ਮਾੜੀ ਮੋਟੀ ਫੋਨ ਤੇ ਧਮਕੀਆਂ ਆ ਰਹੀਆਂ ਸੀਗੀਆਂ, ਕਹਿੰਦੇ ਨਹਿਰ ਤੇ ਆ ਜਾਓ, ਇੱਥੇ ਆ ਜਾਓ। ਚਲੋ ਆਪਾਂ ਕੇ ਘਰ ਦੇ ਕਹਿੰਦੇ ਤੁਸੀਂ ਘਰੋਂ ਨਹੀਂ ਨਿਕਲਣਾ, ਨਹੀਂ ਜਾਣਾ ਕਿਤੇ। ਬਾਕੀ ਉਹਨਾਂ ਨੇ ਆਏ ਸਾਡੇ ਘਰ ਤੇ ਹਮਲਾ ਕੀਤਾ, ਉਧਰੋਂ ਆ ਰਹੇ ਸੀ ਮੋਟਰਸਾਈਕਲ ਤੇ ਗੋਲੀ ਚਲਾਈ ਉਹਨਾਂ ਨੇ ਜੀ। ਤਿੰਨ ਪਿਸਤੌਲ ਸੀਗੇ ਜੀ, ਰਾਣੇ ਤੋਂ ਜੀ, ਰੋਹਿਤ ਨਿਆਜੀਆਂ।
ਹਾਂਜੀ।
ਰੋਹਿਤ ਨਿਆਜੀਆਂ ਜੀ, ਕੋਟਲਾ ਸਾਬੀ, ਲਵਲੀ ਕੋਈ ਰਿਤਿਕ ਤਾਂ।
ਕਿੰਨੀਆਂ ਗੋਲੀਆਂ ਚਲਾਈਆਂ?
ਭਾਈ ਚਾਰ ਗੋਲੀਆਂ ਚੱਲੀਆਂ ਜੀ।
ਠੀਕ ਹੈ, ਲੱਗੀ ਤਾਂ ਨਹੀਂ ਕਿਸੇ ਤੇ?
ਨਹੀਂ ਭਾਈ।
ਗੇਟ ਤੇ ਕਿੰਨੀਆਂ ਲੱਗੀਆਂ?
ਭਾਈ ਇੱਕ ਗੇਟ ਤੇ ਲੱਗੀ ਜੀ।
ਹਾਂਜੀ।
ਦੋ ਫਾਇਰ ਕੋਠੇ ਵੱਲੋਂ ਕੀਤੇ ਜੀ।
ਠੀਕ ਹੈ ਜੀ।
ਦੋ ਇਕੱਠੇ ਫਾਇਰ ਹੋਏ ਟਕ ਟਕ ਜਾਣੀ ਉਹ ਬੁੱਟੀ ਕੋ ਸਾਹਮਣੇ।
ਠੀਕ ਹੈ ਜੀ, ਤੇ ਕੀ ਇਹ ਰੰਜਿਸ਼ ਕਿਸ ਗੱਲ ਦੀ ਹੈ ਤੁਹਾਡੀ ਨਾਲ?
ਭਾਈ ਕੁਛ ਵੀ ਨਹੀਂ, ਏਦਾਂ ਹੀ ਕੰਮਕਾਰ ਤੋਂ ਹੀ ਆ ਮਾੜੀ ਮੋਟੀ, ਸਾਡੇ ਤੋਂ ਹੀ ਮਸ਼ੀਨ ਆ, ਰਾਣੇ ਤੋਂ ਹੀ ਮਸ਼ੀਨ ਆ, ਆਪਾਂ ਮੁੰਡਾ ਮੁੰਡਾ ਦਾ ਕੰਮ ਕਰੀਦਾ ਜੀ। ਬਾਕੀ ਆਪ ਥੋੜੀ ਮੁੰਡੇ ਦੀ, ਸਾਡੀ ਭੂਆ ਦਾ ਮੁੰਡਾ ਜੀ, ਉਹਦੀ ਮਾੜੀ ਮੋਟੀ ਕਜਾ ਹੋਈ, ਥੱਪੜ ਥੱਪੜ ਉਹਨਾਂ ਨੇ ਮਾਰੇ ਜੀ ਰਾਤ ਨੂੰ ਪਾਰਟੀ 'ਚ ਬੁਲਾ ਕੇ।
ਠੀਕ ਹੈ।
ਆਪਾਂ ਗੱਲ ਕੀਤੀ, ਭਾਜੀ ਕੀ ਹੋਇਆ ਜੀ? ਉਹ ਸਾਨੂੰ ਉਲਟਾ ਕਹਿ ਰਹੇ ਤੁਸੀਂ ਆ ਜਾਓ, ਟਾਈਮ ਪਾਉਂਦੇ ਜੀ ਸਾਨਾ। ਆਪਾਂ ਕਿਹਾ ਕੋਈ ਗੱਲ ਨਹੀਂ, ਸਵੇਰੇ ਗੱਲ ਕਰਾਂਗੇ। ਡੈਡੀ ਹੁਣੀ ਕਹਿੰਦੇ ਆਪਾਂ ਗੱਲ ਕਰਾਂਗੇ, ਬਸ ਇੰਨੀ ਗੱਲ ਹੋਈ।
ਫੋਨ ਤੇ ਕੌਣ ਧਮਕੀਆਂ ਦਿੰਦਾ ਸੀ?
ਰੋਹਿਤ ਜੀ, ਰਾਣਾ।
ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਾਨੂੰ ਹਰਿਆਣਾ ਥਾਣਾ ਜੀ।
ਤੇ ਕੀ ਪੁਲਿਸ ਆ ਗਈ ਸੀ ਰਾਤੀ ਮੌਕੇ ਤੇ?
ਹਾਂਜੀ, ਮੌਕੇ ਤੇ ਆ ਗਈ ਜੀ।
ਸੀਸੀਟੀਵੀ ਵੀ ਆਈ ਹੈ?
ਹਾਂਜੀ ਸਰ।
ਕੀ ਉਹ ਤੇ ਨਜ਼ਰ ਆ ਰਿਹਾ?
ਸਰ ਗੋਲੀ ਆ ਰਹੀ ਹੈ, ਗੋਲੀ ਮੁੰਡਾ ਚਲਾ ਰਿਹਾ ਐਂਡ ਤੇ ਮੋਟਰਸਾਈਕਲ ਚਲਾ ਰਿਹਾ ਹੈ, ਆਵਾਜ਼ ਆ ਰਹੀ ਹੈ ਵਿੱਚ ਹੀ।
ਕਿੰਨੇ ਮੋਟਰਸਾਈਕਲਾਂ ਤੇ ਕਿੰਨੇ ਮੁੰਡੇ ਸੀ?
ਜੀ 12 13 ਮੁੰਡੇ ਸੀਗੇ, ਪੰਜ ਛੇ ਕੁ ਮੋਟਰਸਾਈਕਲ ਸੀਗੇ।
ਠੀਕ ਹੈ, ਕੀ ਕਹਿ ਰਹੀ ਪੁਲਿਸ?
ਕਹਿੰਦੇ ਕਾਰਵਾਈ ਕਰਾਂਗੇ ਆਪਾਂ, ਤੁਹਾਨੂੰ ਇਨਸਾਫ ਮਿਲੂਗਾ ਤੁਹਾਨੂੰ।
ਕੀ ਮੰਗ ਕਰਦੇ ਤੁਸੀਂ?
ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਖਤਰਾ ਇਹਨਾਂ ਤੋਂ ਜੀ, ਰਾਣੇ ਤੋਂ, ਰੋਹਿਤ ਤੋਂ।
ਕਦੋਂ ਕਦੋਂ ਰੰਜਿਸ਼ ਚੱਲੀ ਆ ਰਹੀ ਹੈ ਇਹਨਾਂ ਨਾਲ ਤੁਹਾਡੀ ਤਕਰਾਰ?
ਸਰ ਪਹਿਲਾਂ ਹੈ ਨਹੀਂ ਸੀ ਜੀ, ਕੱਲ ਦੀ ਗੱਲ ਹੈ ਜੀ, ਮੁੰਡੇ ਪਰਸੋਂ ਹੋਈ ਆ ਰਾਤ ਨੂੰ, ਉਹਨਾਂ ਮਾੜੀ ਮੋਟੀ ਕਜਾ ਹੋਈ ਆ ਜੀ।
ਹੋਈ ਕਦੇ ਨਾ ਸੀ?
ਮੁੰਡਾ ਮੈਂਟੂ ਹੈ ਜੀ, ਸਾਡੇ ਭੂਆ ਦਾ ਜੀ।
ਠੀਕ ਹੈ।
ਉਹਨਾਂ ਹੋਈ ਆ ਮਾੜੀ।
ਪਰਿਵਾਰ ਚ ਕੌਣ ਕੌਣ ਹੈ?
ਸਾਡੇ ਪਰਿਵਾਰ ਤੇ ਜੀ ਮਾਤਾ ਬਾਪੂ ਨਹੀਂ ਆ, ਵਾਈਫ ਆ ਵੱਡੇ।
ਰਾਤ ਜਦੋਂ ਇਹ ਗੱਲ ਹੋਈ ਆ ਤਾਂ ਘਰ ਸਾਰੇ ਮੌਜੂਦ ਸੀਗੇ?
ਹਾਂਜੀ ਸਰ।
ਬਚਾਅ ਹੋ ਗਿਆ, ਲੱਗੀ ਤਾਂ ਨਹੀਂ ਕਿਸੇ ਦੇ?
ਨਹੀਂ ਸਰ।
ਠੀਕ ਹੈ ਜੀ। ਸਾਹਮਣੇ ਆਏ ਤਾਂ
ਇੱਥੇ ਇਹਨਾਂ ਦਾ ਝਗੜਾ ਕੱਲ੍ਹ ਆਪਸ ਵਿੱਚ ਹੋਇਆ ਸੀ। ਮੌਕੇ ਤੇ ਪਹੁੰਚਿਆ, ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ, ਜੋ ਅੱਗੇ ਕਾਰਵਾਈ ਅਮਲ ਚ ਲਿਆਂਦੀ ਜਾਊ।
ਇਹ ਕੀ ਕਹਿੰਦੇ ਗੋਲੀਆਂ ਚੱਲੀਆਂ, ਕਿੰਨੀਆਂ ਗੋਲੀਆਂ ਚੱਲੀਆਂ ਜੀ?
ਬਸ ਇੱਕ ਦਾ ਪਤਾ ਲੱਗਿਆ ਜੀ।
ਠੀਕ ਹੈ ਜੀ, ਕੋਈ ਲੱਗਿਆ ਪਤਾ, ਪਛਾਣ ਹੋਈ ਕਿੱਥੋਂ ਕਿੱਥੇ ਕਿਤੇ ਮੁੰਡੇ ਆ ਜਿਹੜੇ ਹਮਲਾਵਰ ਸੀਗੇ?
ਹਾਂਜੀ, ਤਫਤੀਸ਼ 'ਚ ਪਤਾ ਲੱਗੂਗਾ ਸਾਰਾ।
ਤੇ ਹੁਣ ਇਹ ਮਾਮਲਾ ਦਰਜ ਕਰ ਲਿਆ ਕਿ ਨਹੀਂ ਅਜੇ ਜੀ?
ਮਾਮਲਾ ਦਰਜ ਕੀਤਾ ਗਿਆ।
ਕਿੰਨੇ ਜਾਣਿਆਂ ਤੇ?
ਪੂਰੇ ਚਾਰਾਂ ਤੇ ਕੀਤਾ ਗਿਆ, ਚਾਰ ਪੰਜ ਦੇ ਕਰੀਬ।
ਤੇ ਕੋਈ ਰੰਜ
ਆਪਸੀ ਰੰਜਿਸ਼ ਨੂੰ ਲੈ ਕੇ ਸੀ।
ਇਹਨਾਂ ਦੀ ਮਾੜੀ ਮੋਟੀ ਆਪਸ ਵਿੱਚ ਝਗੜਾ, ਘਰੇਲੂ ਝਗੜਾ ਸੀਗਾ ਇਹਨਾਂ ਦਾ ਆਪਸ ਵਿੱਚ।
ਠੀਕ ਹੈ, ਤੇ ਲੱਗੀ ਤਾਂ ਨਹੀਂ ਕਿਸੇ ਦੇ ਗੋਲੀ ਗਾਲੀ? ਠੀਕ ਹੈ ਸਭ?
ਬਿਲਕੁਲ ਨਹੀਂ ਲੱਗੀ, ਬਿਲਕੁਲ ਠੀਕ ਠਾਕ ਹੈ।
ਠੀਕ ਹੈ।